ਜੀ। ਆਹ ਹੈਗੇ ਦੋ ਦੋ ਸੌ ਵਾਲੇ ਵੀਰੇ, ਤਿੰਨ ਸੌ ਰੁਪਏ ਦੀ ਕੋਟੀ ਆ ਬਾਈ ਜੀ। ਦੇਖੋ ਆਹ ਡੇਢ ਡੇਢ ਸੌ ਦੀਆਂ ਲੋਰਾਂ ਜੀ, ਆਹ ਵੀ ਡੇਢ। ਇੱਥੇ ਮਾਤਾ ਹੋਣੇ ਜਿਹੜੇ ਆਪਣਾ ਆਉਂਦੇ ਆ। ਕੀ ਰੇਟ ਆ ਜੀ ਇਹਨਾਂ ਦਾ? ਡੇਢ ਡੇਢ ਸੌ ਰੁਪਏ ਰੇਟ ਆ। ਗਰਮ ਪਜਾਮੀ ਜਿਹੜੀ ਆ ਸੌ ਸੌ ਆ, ਸੌ ਦੀਆਂ ਜਿਹੜੀਆਂ ਦੋ ਦਿੰਦੇ, ਬਹੁਤ ਗਰਮ ਆ, ਕੰਬਲ ਵਾਲੀਆਂ ਨੇ ਵੀਰੇ। ਕੀ ਰੇਟ ਆ ਜੀ ਇਹਨਾਂ ਦਾ ਜੀ?
ਸੌ ਰੁਪਏ, ਸੌ ਹਾਂਜੀ, ਪਲਾਜੋ।
ਸੌ ਰੁਪਏ ਜੀ ਹੈ। ਠੀਕ ਆ ਜੀ, ਸੌ ਰੁਪਏ ਦਾ ਜਿਹੜਾ ਮਰਜੀ।
ਹਾਂਜੀ,
ਆ ਗਰਮ ਪਲਾਜੋ ਆ ਬਾਈ ਜੀ, ਸੌ ਸੌ ਰੁਪਏ ਦਾ ਇਹਨਾਂ ਦਾ ਰੇਟ ਆ ਜੀ।
ਆਹ ਦੇਖੋ ਜੀ, ਲੈਗੀ ਹੈ ਜੀ।
ਠੀਕ ਆ ਜੀ,
ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਗਰਮ ਮਾਲ ਸੌ ਸੌ ਰੁਪਏ ਜੀ, ਸੌ ਰੁਪਏ ਹਾਫ ਰੇਟ ਹੈ ਜੀ।
ਸੌ ਸੌ ਰੁਪਏ ਰੇਟ ਆ ਜੀ।
ਚਾਰ ਪੰਜ ਸੌ ਵਾਲਾ ਸੌ ਰੁਪਏ ਕਰਤਾ ਜੀ ਅੱਜ। ਸੌ ਰੁਪਏ, ਸੌ ਰੁਪਏ ਜੀ, ਸੌ ਰੁਪਏ।
ਹਾਂਜੀ, ਸਾਢੇ ਤਿੰਨ ਤਿੰਨ ਸੌ ਦੀ ਕੋਟੀ। ਠੀਕ ਆ ਜੀ, ਸਾਢੇ ਤਿੰਨ ਤਿੰਨ ਸੌ ਦੀ ਕੋਟੀ ਆ ਬਾਈ ਜੀ, ਦੇਖ ਸਕਦੇ ਹੋ।
ਕੋਟੀ ਸੂਟ, ਕੋਟੀ ਸੂਟ, ਕੋਟੀ ਸਾਢੇ ਤਿੰਨ ਸੌ।
ਨਾਲ ਪਜਾਮੀ ਵੀ ਇਹਦੇ?
ਸੂਟ ਸੂਟ ਪਜਾਮੀ।
ਓਕੇ ਓਕੇ। ਆਹ ਬਾਈ ਕੋਲੇ ਤਿੰਨ ਤਿੰਨ ਸੌ ਰੁਪਏ ਦੀ ਜਿਹੜੀ ਸੇਲ ਲੱਗ ਗਈ ਆ ਬਾਈ। ਆਹ ਕੋਟੀਆਂ ਵੀਰੇ, ਇਹ ਤਿੰਨ ਸੌ ਰੁਪਏ ਦੀ ਕੋਟੀ ਆ ਬਾਈ ਜੀ।
ਕੋਟੀਆਂ ਤਿੰਨ ਸੌ ਰੁਪਏ।
ਦੇਖੋ ਜਿਹੜੀ ਅੱਜ ਕੱਲ੍ਹ ਆਮ ਮੁੰਡੇ ਪਾਉਂਦੇ ਆ। ਤੇ ਆਹ ਜਿਹੜੇ ਕੋਟ ਪੈਂਟ ਆ, ਇਹਨਾਂ ਦਾ ਰੇਟ ਲਿਖਿਆ ਹੋਇਆ ਦੋ ਦੋ ਹਜ਼ਾਰ ਰੁਪਏ। ਥ੍ਰੀ ਪੀਸ ਵੀਰੇ,
ਫਿਟਿੰਗ ਫਿਟਿੰਗ ਕਰਾ ਕੇ ਟਾਈ ਨਾਲ।
ਥ੍ਰੀ ਥ੍ਰੀ ਪੀਸ ਆ, ਫਿਟਿੰਗ ਕਰਾ ਕੇ ਤੇ ਨਾਲ ਟਾਈ ਜਿਹੜੀ ਮੈਚ ਕਰਕੇ ਤੁਹਾਨੂੰ ਦੇਣਗੇ।
ਫਿਟਿੰਗ ਕਰਾ ਦੁਕਾਨ ਦਾ ਐਡਰੈਸ
ਤੇ ਦੁਕਾਨ ਦਾ ਤੁਹਾਨੂੰ ਆਪਾਂ ਐਡਰੈਸ ਦੱਸ ਦਿੰਨੇ ਆ, ਜਿਹੜਾ ਬਿੰਦਰਾ ਸਨਜਾ ਲਿਖਿਆ ਹੋਇਆ ਵਾ। ਬਾਕੀ ਜਿਹੜੇ ਨੰਬਰ ਤੁਸੀਂ ਇਹ ਦੇਖ ਸਕਦੇ ਹੋ, ਇੱਥੋਂ ਜਿਹੜਾ ਇਹਨਾਂ ਨਾਲ ਕਾਲ ਗੱਲ ਕਰ ਸਕਦੇ ਹੋ। ਬਿਜਲੀ ਘਰ ਦੇ ਸਾਹਮਣੇ ਆ, ਸਾਹਮਣੇ ਜਿਹੜਾ Chaura bazzar ਦੇ ਵਿੱਚ ਬਿਜਲੀ ਘਰ ਬਣਿਆ ਹੋਇਆ ਵਾ, ਇਹਦੇ ਬਿਲਕੁਲ ਜਿਹੜੇ ਸਾਹਮਣੇ ਇਹ ਸ਼ਾਪ ਆ। ਤੇ ਇਧਰਲੇ ਪਾਸੇ ਤੁਹਾਨੂੰ ਦਿਖਾਉਣੇ ਆ ਵਾ ਬੂਟ ਆ। ਕੀ ਰੇਟ ਆ ਜੀ ਬੂਟਾਂ ਦਾ ਜੀ ਇਹਨਾਂ ਦਾ? ਢਾਈ ਸੌ ਤੇ ਜਿਹੜਾ ਮਰਜੀ।
ਇਹ ਜਿਹੜਾ ਮਰਜ਼ੀ ਢਾਈ।
ਅੱਛਾ, ਆਹ ਢਾਈ ਢਾਈ ਸੌ ਵਾਲੇ ਆ। ਇਹ ਕਿੱਥੋਂ ਸ਼ੁਰੂ ਹੋ ਜਾਂਦੇ ਨੇ?
ਇਹ ਦੋ ਸੌ ਰੁਪਏ।
ਦੋ ਸੌ ਜੀ। ਓਕੇ ਜੀ, ਆਹ ਹੈਗੇ ਦੋ ਦੋ ਸੌ ਵਾਲੇ ਵੀਰੇ। ਟੋਪੀ ਕੀ ਰੇਟ ਆ ਵੀਰੇ? ਟੋਪੀ ਕੀ ਰੇਟ ਆ? ਸੌ ਰੁਪਏ ਦੀ ਟੋਪੀ ਜਿਹੜੀ ਮਰਜੀ।
ਡੇਢ ਸੌ ਦੀ ਦੋ ਹੈ, ਜੈਂਟਸ ਲੈ ਲਓ ਕੋਈ ਲੇਡੀਜ਼ ਲੈ ਲਓ।
ਇਹ ਇਹ ਡੇਢ ਸੌ ਦੀਆਂ, ਡੇਢ ਸੌ ਦੀਆਂ ਦੋ ਟੋਪੀਆਂ ਬਾਈ ਜੀ ਆਹ। ਤੇ ਜਿਹੜੀਆਂ ਆਹ
ਲੈਣੀ ਪੰਜ ਪੰਜ ਸੌ ਰੁਪਏ ਦੀ ਸੌ ਰੁਪਏ ਦੀ।
ਸੌ ਦੀਆਂ, ਸੌ ਰੁਪਏ ਦੀ ਆਹ ਇੱਕ ਆ ਬਾਈ ਜੀ। ਆਹ ਬਾਈ ਕੋਲੇ ਬਾਈ ਜੀ ਇਨਰ ਪਏ ਆ ਜਿਹੜੇ ਗਰਮ ਸੂਟ ਜਿਹੜੇ ਥੱਲੇ ਦੀ ਪਾਉਣੇ ਆ, ਢਾਈ ਢਾਈ ਸੌ ਰੁਪਏ ਦੇ ਆ ਜੀ। ਸੇਲ ਲੱਗ ਗਈ ਇਹਨਾਂ ਦੀ ਵੀ। ਸਾਰੇ ਕਲਰ ਤੁਹਾਨੂੰ ਜਿਹੜੇ ਵਿੱਚ ਮਿਲ ਜਾਣਗੇ। ਲੇਡੀਜ਼ ਦੂਜੇ ਆਪਣੇ ਬੱਚਿਆਂ ਵਾਲੇ ਵੀ ਹੁੰਦੇ ਆ, ਬੱਚਿਆਂ ਵਾਲੇ ਵੀ, ਲੇਡੀਜ਼ ਆ ਜੈਂਟਸ ਆ, ਜਿਹੜੇ ਮਰਜ਼ੀ ਚੱਕੋ ਬਾਈ ਜੀ, ਢਾਈ ਢਾਈ ਸੌ ਦੇ।
ਬੱਚਿਆਂ ਦੇ ਵੀ, ਲੇਡੀਜ਼ ਵੀ, ਜੈਂਟਸ ਵੀ।
ਲਓ ਜੀ, ਆਹ ਪਈਆਂ ਐਨਕਾਂ। ਕੀ ਰੇਟ ਆ ਜੀ ਐਨਕਾਂ ਦਾ? ਕੀ ਰੇਟ ਆ? ਆਹ ਪਈਆਂ ਘੜੀਆਂ। ਘੜੀ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਜੀ?
ਡੇਢ ਸੌ ਤੋਂ ਘੜੀ ਸ਼ੁਰੂ ਹੋ ਜਾਂਦੀ ਬਾਈ ਜੀ, ਜਿਹੜੀ ਮਰਜ਼ੀ ਚੱਕੋ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਘੜੀਆਂ ਪਈਆਂ।
ਸੇਲ ਲਾਤੀ ਸੇਲ ਅੱਜ।
ਸੇਲ ਲੱਗ ਗਈ ਆ ਬਾਈ ਜੀ ਘੜੀਆਂ ਦੀ। ਤੇ ਇੱਧਰ ਆ ਚੱਪਲਾਂ ਦਾ ਕੀ ਰੇਟ ਆ ਵੀਰੇ?
ਚੱਪਲਾਂ ਪੰਜਾਹ ਰੁਪਏ।
ਪੰਜਾਹ ਰੁਪਏ ਦੇ ਜੀ। ਪੰਜਾਹ ਪੰਜਾਹ ਰੁਪਏ ਦਾ ਬਾਈ ਜੀ ਚੱਪਲਾਂ, ਜਿਹੜਾ ਮਰਜ਼ੀ ਜੋੜਾ ਚੱਕੋ, ਪੰਜਾਹ ਪੰਜਾਹ ਰੁਪਏ ਦਾ।
ਬੱਚੇ ਦਾ ਤੀਹ ਰੁਪਏ ਦਾ।
ਬੱਚੇ ਦਾ ਤੀਹ ਰੁਪਏ ਦਾ ਜੀ। ਆਹ ਕੀ ਕੀ ਰੇਟ ਆ ਜੀ ਇਹਦਾ?
ਬਾਬਾ ਭਾਜੀ
ਕਿੰਨੇ ਕਿੰਨੇ? ਸੌ ਸੌ ਦੇ ਦੋ ਜੋੜੇ ਆ ਬਾਈ। ਲੇਡੀਜ਼ ਜੈਂਟਸ ਵੀ ਹੁੰਦੇ ਆ?
ਹਾਂਜੀ, ਜੈਂਟਸ।
ਤੇ ਸੌ ਦੇ ਛੇ ਜੋੜੇ ਵੀ ਹੈਗੇ ਆ ਅੰਕਲ ਜੀ ਕਹਿੰਦੇ ਨੇ। ਕਿਹੜੇ ਜੀ ਉਹ?
ਆ ਪਏ ਸੌ ਦੇ ਛੇ।
ਆ ਸੌ ਦੇ ਛੇ ਜੋੜੇ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਕੀ ਰੇਟ ਆ ਜੀ ਇਹਨਾਂ ਦਾ ਵੀਰੇ ਯਾਰ?
ਰੇਟ ਭਾਜੀ ਅਲੱਗ ਅਲੱਗ ਹੈ ਇਹਨਾਂ ਦੀ। ਇਹ ਸੌ ਰੁਪਏ ਵਾਲੀ ਆਈਟਮ ਹੈਗੀ ਹੈ ਜੀ, ਇਹ ਪੰਜਾਹ ਰੁਪਏ ਵਾਲੀ ਹੈਗੀ ਹੈ ਜੀ,
ਸੌ ਰੁਪਏ ਵਾਲੀ ਆਈਟਮ ਆ ਇਹ? ਆ ਪੰਜਾਹ ਪੰਜਾਹ ਵਾਲੇ ਹੈ। ਠੀਕ ਆ ਜੀ।
ਪੰਜਾਹ ਰੁਪਏ ਦੀ ਹੈਗੀ ਹੈ।
ਇਹ ਪੰਜਾਹ ਪੰਜਾਹ ਵਾਲੀਆਂ।
ਇਹ ਤੀਹ ਤੀਹ ਰੁਪਏ ਜੀ ਲਾਈਨ ਮਸਕਾਰਾ।
ਓਕੇ, ਆ ਤੀਹ ਤੀਹ ਰੁਪਏ ਵਾਲੇ ਹੈ, ਤੀਹ ਤੀਹ ਵਾਲੇ ਆ ਵੀਹ ਰੁਪਏ ਦੇ। ਠੀਕ ਆ ਵੀਰੇ। ਸਤਿ ਸ਼੍ਰੀ ਅਕਾਲ ਬਾਪੂ ਜੀ। ਕੀ ਰੇਟ ਆ ਜੀ ਜਰਾਬਾਂ ਦਾ ਜੀ?
ਜਨਾਬ ਸੌ ਰੁਪਏ ਤਿੰਨ ਜੋੜੇ ਆ ਲੇਡੀਜ਼ ਦੇ ਤੇ ਜੈਂਟ ਸੌ ਦੇ ਚਾਰ ਜੋੜੇ ਹੈਗੇ ਆ, ਵਧੀਆ ਗਰਮ ਜੋੜੇ।
ਲੇਡੀਜ਼ ਜਿਹੜੇ ਜੋੜੇ ਆ ਬਾਪੂ ਕਹਿੰਦੇ ਉਹ ਹੈਗੇ ਆ ਸੌ ਦੇ ਤਿੰਨ ਜੋੜੇ, ਤੇ ਜਿਹੜੇ ਜੈਂਟਸ ਆ ਉਹ ਚਾਰ ਜੋੜੇ ਹਨਾ ਜੀ ਸੌ ਦੇ। ਠੀਕ ਆ ਜੀ।
ਨਾਲ ਮੇਰੇ ਕੋਲ ਸੂਟ ਵੀ ਨਾਲੇ ਮਿਲ ਜਾਂਦੇ ਆ, ਇਹ ਨਾਲੇ
ਇਹ ਨਾਲੇ ਆ ਜੀ, ਨਾਲਿਆਂ ਦਾ ਕੀ ਰੇਟ ਆ ਜੀ ਇਹ?
ਨਾਲੇ ਪੰਜਾਹ ਰੁਪਏ ਮੁੱਠਾ ਹੈਗਾ, ਸੌ ਰੁਪਏ ਮੁੱਠਾ।
ਪੰਜਾਹ ਰੁਪਏ ਦਾ ਮੁੱਠਾ ਹੀ ਹੈ ਸਾਰਾ ਹੀ ਇਹ।
ਹਾਂਜੀ, ਇਹ ਸੌ ਰੁਪਏ।
ਇਹ ਸੌ ਰੁਪਏ ਦਾ ਜੀ।
ਕੁੜਤੀ ਹੈਗੀ ਆ ਦੋ ਪੰਜ ਸੌ ਸੇ, ਵਧੀਆ ਸੋਹਣੇ ਸਾਰੇ।
ਕਿੰਨੇ ਪੰਜ ਸੌ ਦੀਆਂ ਦੋ ਇਹ? ਚੱਕੋ ਬਾਈ ਆ ਲੇਡੀ ਜਿਹੜੀਆਂ ਪੰਜ ਸੌ ਦੀਆਂ ਦੋ ਦੋ ਕੋਟੀਆਂ।
ਆਹ ਦੇਖੋ ਤਿੰਨ ਸੌ,
ਇਹਦਾ ਕੀ ਰੇਟ ਆ ਇੱਧਰ?
ਇਹਦਾ ਤਿੰਨ ਸੌ ਰੁਪਏ ਸੇਲ ਆਤਾ।
ਤਿੰਨ ਤਿੰਨ ਸੌ ਰੁਪਏ ਜੀ। ਜੇ ਦੋ ਲੈਣੀਆਂ ਹੋਣ
ਇਹ ਸੇਮ ਰੇਟ ਹੀ ਇਸ ਵਾਰ ਨਹੀਂ ਹੈਗਾ ਬਾਈ।
ਘੱਟ ਵੱਧ ਕਰ ਲਓਗੇ? ਜੇ ਜ਼ਿਆਦਾ ਜੇ ਗੱਲ ਪੈ ਗਈਆਂ ਕਹਿਣਗੇ ਯਾਰ ਪੰਜ ਸੌ ਦਾ ਤਾਂ ਮੰਨ ਚ ਉਧਰ ਪੰਜ ਸੌ ਦਾ ਦੇਈ ਜਾਂਦਾ ਸਾਹਮਣੇ।
ਆਵਾਜ਼ ਮਾਰ, ਆਵਾਜ਼ ਨਾਲੇ ਆਵਾਜ਼।
ਆਹ ਮੁੰਡਾ ਸਰਦਾਰ ਬੈਠਾ ਤੇ ਇਹ ਜਿਹੜਾ ਸਾਰਾ ਮਾਲ ਆ ਮੁੰਡੇ ਦਾ। ਕੀ ਰੇਟ ਆ ਪੋਤੇ ਦਾ?
ਢਾਈ ਸੌ, ਡੇਢ ਸੌ।
ਢਾਈ ਸੌ, ਡੇਢ ਸੌ। ਤੇ ਆਹ ਜਿਹੜੀਆਂ ਪਜਾਮੀ ਇਹ ਕਿੰਨੇ ਕਿੰਨੇ ਦੀਆਂ ਜਿਹੜੀਆਂ? ਸੌ ਰੁਪਏ ਦੀ ਗਰਮ ਪਜਾਮੀਆਂ। ਇਹਦੇ ਨਾਲ ਇਹ ਸੈੱਟ ਤਾਂ ਨਹੀਂ ਹੋਣਾ ਇਕੱਲੀ ਪਜਾਮੀ?
ਕੱਲੀ ਪਜਾਮੀ।
ਅੱਛਾ ਆ ਠੀਕ ਆ। ਆਹ ਮੰਨ ਲਓ ਸੈੱਟ ਆ, ਜੇ ਸੈੱਟ ਲੈਣਾ ਹੋਵੇ ਇਹਦਾ ਢਾਈ ਸੌ ਰੁਪਏ।
ਢਾਈ ਸੌ।
ਤੇ ਆਹ ਲੋਰਾਂ ਦਾ ਕੀ ਰੇਟ ਆ ਪੁੱਤ? ਆ ਡੇਢ ਡੇਢ ਸੌ ਦੀਆਂ ਲੋਰਾਂ ਜੀ। ਆਹ ਵੀ ਡੇਢ ਡੇਢ ਸੌ ਦੀਆਂ ਜੀ।
ਸਾਰੀਆਂ ਡੇਢ ਸੌ।
ਆ ਨਾਲ ਮਾਤਾ ਖੜੇ ਨੇ ਇਹਨਾਂ ਦੇ, ਤੇ ਆਹ ਮੁੰਡਾ ਖੜਾ ਸਰਦਾਰ। ਤੁਹਾਡੇ ਲੱਗਦੇ ਨੇ? ਤੁਹਾਡੇ ਕੀ ਲੱਗਦਾ? ਹਾਂ, ਉਹ ਅੰਕਲ ਦੇ ਮੁੰਡੇ ਲੱਗਦੇ ਨੇ। ਉਹ ਸਾਹਮਣੇ ਤੁਹਾਨੂੰ ਜਿਹੜਾ ਬ੍ਰਿਜ ਦਿਸੀ ਜਾਂਦਾ ਉਹ ਸਾਹਮਣੇ ਦੇਖ ਸਕਦੇ ਹੋ। ਆਹ ਕਿਹੜੀ ਮਾਰਕੀਟ ਆ? ਹੈ
ਲਾਏ।
ਪਿੰਕ ਪਲਾਜ਼ਾ ਜਿਹੜੀ ਮਾਰਕੀਟ ਆ, ਤੇ ਉਹਦੇ ਬਿਲਕੁਲ ਜਿਹੜੇ ਇੱਥੇ ਲੱਗਦੀ ਸ਼ਾਪ ਆਪਣੀ, ਇੱਥੇ ਮਾਤਾ ਹੋਣੇ ਜਿਹੜੇ ਆਪਣਾ ਆਉਂਦੇ ਆ। ਤੇ ਇਹਨਾਂ ਕੋਲੋਂ ਬਾਈ ਜੀ ਤੁਸੀਂ ਇਹਦਾ ਕੱਪੜਾ ਜਿਹੜਾ ਖਰੀਦੋ, ਤੁਸੀਂ ਜੇ ਪੈਂਟ ਸ਼ਰਟ ਜਿਹੜੀ ਲੋਅਰ ਜੇ ਵੀ ਤੁਸੀਂ ਲੈਣੀ ਆ ਉਹ ਤੁਹਾਨੂੰ ਬਹੁਤ ਵਧੀਆ ਸਸਤੇ ਰੇਟਾਂ ਤੇ ਮਿਲ ਜਾਣਗੇ। ਆਹ ਮੁੰਡਾ ਕਿੰਨੇ ਚ ਪੜ੍ਹਦਾ ਜੀ ਇਹ?
ਅੱਛਾ, ਮਾਤਾ ਕਹਿੰਦੀ ਇਹ ਮੁੰਡਾ ਨਾ ਬੋਲਦਾ ਨਹੀਂ ਸੀ, ਹੁਣ ਇਹ ਥੋੜਾ ਥੋੜਾ ਬੋਲਣ ਲੱਗਾ, ਜੇ ਪੜਦਾ ਨਹੀਂ ਹਨਾ ਇਹ। ਠੀਕ ਹੈ। ਇੱਧਰ ਬਾਈ ਕੋਲੇ ਬੈਗ ਆ। ਬਾਈ ਜੀ, ਕੀ ਰੇਟ ਆ ਇਹਨਾਂ ਦਾ?
ਸੌ ਰੁਪਏ ਦਾ ਬਾਈ ਜੀ।
ਸੌ ਰੁਪਏ ਦਾ ਜਿਹੜਾ ਮਰਜ਼ੀ ਜੀ।
ਹਾਂਜੀ, ਵੱਡਾ ਛੋਟਾ, ਵੱਡੇ ਥੈਲੇ, ਕੰਬਲ ਬੈਗ
ਲਓ ਜੀ, ਵੱਡੇ ਵੱਡੇ ਜਿਹੇ ਚ ਮੰਨ ਲਾ ਤੁਸੀਂ ਕੰਬਲ ਵੀ ਪਾ ਸਕਦੇ ਹੋ।
ਸੌ ਰੁਪਏ ਚ ਆ ਸਵਾ ਰੰਗ
ਸੌ ਸੌ ਰੁਪਏ ਦਾ ਰੇਟ ਆ ਬਾਈ ਜੀ ਇਹ। ਹਾਂਜੀ, ਕੀ ਰੇਟ ਆ ਇਹਨਾਂ ਦਾ? ਦਸ ਰੁਪਏ, ਵੀਹ ਰੁਪਏ। ਠੀਕ ਆ। ਆ ਬਾਈ ਕੋਲੇ ਟੋਪੀਆਂ ਸੀਗੀਆਂ ਆ ਸੌ ਦੀਆਂ ਜਿਹੜੀਆਂ ਦੋ ਦਿੰਦੇ, ਬਹੁਤ ਗਰਮ ਆ। ਕੰਬਲ ਵਾਲੀਆਂ ਨੇ ਵੀਰੇ ਇਹ? ਕੰਬਲ ਵਾਲੀ ਆ ਤੇ ਆਪਾਂ ਵੀ ਮੈਂ ਵੀ ਦੋ ਲੈ ਲਈਆਂ ਜਿਹੜੀਆਂ ਤੁਸੀਂ ਆ। ਇਹਨਾਂ ਦਾ ਕੀ ਰੇਟ ਆ ਜੀ? ਆਹ ਇਹ ਡੇਢ ਡੇਢ ਸੌ ਦੀਆਂ ਬਾਈ ਜੀ, ਅੱਜ ਕੱਲ ਜਿਹੜੀਆਂ ਕੁੜੀਆਂ ਲੈਂਦੀਆਂ ਟੋਪੀਆਂ। ਤੇ ਆਹ ਸੌ ਦੀਆਂ ਦੋ ਆ ਬਾਈ ਜੀ। ਆਹ ਕੋਟ ਪਏ ਆ ਦੋ ਦੋ ਸੌ ਰੁਪਏ ਦੇ, ਦੋ ਦੋ ਸੌ ਰੁਪਏ ਦੇ ਕੋਟ ਪਏ ਆ। ਤੇ ਇਹਨਾਂ ਦਾ ਅੱਡ ਰੇਟ ਆ ਸਾਰਾ ਦੋ ਦੋ ਸੌ ਦਾ ਮਾਲ, ਜਿੰਨਾ ਵੀ ਮਾਲ ਆ ਦੋ ਦੋ ਸੌ ਰੁਪਏ ਦਾ ਬਾਈ ਆ ਪਿਆ, ਜਿਹੜਾ ਮਰਜ਼ੀ ਚੱਕੋ। ਇਧਰਲੇ ਪਏ ਪਾਸੇ ਪਏ ਨੇ ਕੋਟ। ਕੀ ਰੇਟ ਹੈ ਜੀ ਇਹਨਾਂ ਦਾ? ਡੇਢ ਡੇਢ ਸੌ ਰੁਪਏ ਰੇਟ ਆ, ਡੇਢ ਸੌ ਰੇਟ ਲਿਖਿਆ, ਜਿਹੜਾ ਮਰਜ਼ੀ ਵੱਡਾ ਛੋਟਾ ਜਿਹੜਾ ਮਰਜ਼ੀ ਚੱਕ ਲਓ। ਠੀਕ ਆ ਜੀ, ਡੇਢ ਸੌ ਰੇਟ ਆ ਜੀ ਇਹਦਾ, ਡੇਢ ਡੇਢ ਸੌ ਰੁਪਏ ਸ਼ਰਟ ਆ ਬਾਈ ਜੀ ਆ ਪਈ ਜਿਹੜੀ ਸੇਲ ਲੱਗ ਗਈ ਡੇਢ ਡੇਢ ਸੌ ਰੁਪਏ। ਇੱਥੇ ਤੁਹਾਨੂੰ ਮਾਰਕੀਟ ਦੇ ਵਿੱਚ ਹੈੱਡਫੋਨ ਤੇ ਸੈਲਫੀ ਸਟਿੱਕਾਂ ਤੇ ਜਿਹੜੇ ਸਪੀਕਰ ਆ, ਬੈਲਟਾਂ ਤੇ ਆ ਜਿਹੜੇ ਕੈਮਰੇ ਵਾਲੇ ਸਟੈਂਡ ਆ, ਇਹ ਵੀ ਸਭ ਕੁਝ ਜਿਹੜਾ ਮਿਲ ਜੂਗਾ ਬਾਈ। ਕੀ ਬਾਈ ਕੀ ਰੇਟ ਆ ਇਹਨਾਂ ਦਾ ਜੀ?
ਅਲੱਗ ਅਲੱਗ ਰੇਟ ਆ ਵੀਰੇ।
ਅੱਛਾ, ਅਲੱਗ-ਅਲੱਗ ਰੇਟ ਆ ਬਾਈ ਜੀ। ਕਿ ਪੰਜਾਹ ਰੁਪਏ ਤੋਂ ਜਿਹੜੀ ਸ਼ੁਰੂ ਆ ਬਾਈ ਜੀ।
ਪੰਜਾਹ ਰੁਪਏ ਤੋਂ ਚਾਲੂ ਹੋ ਜਾਣੇ।
ਆ ਪਿਆ ਸੌ ਸੌ ਰੁਪਏ ਦੇ ਟਾਵਲ, ਜਿਹੜਾ ਮਰਜ਼ੀ ਚੱਕੋ ਬਾਈ ਜੀ। ਆ ਬਾਈ ਜੀ ਡੇਢ ਡੇਢ ਸੌ ਦੀਆਂ ਕੋਟੀਆਂ ਲੇਡੀਜ਼ ਹੈ ਜੀ।
ਲੇਡੀਜ਼ ਲੇਡੀਜ਼
ਆ ਤੁਸੀਂ ਦੇਖ ਸਕਦੇ ਹੋ ਬਾਈ ਜੀ, ਡੇਢ ਸੌ ਰੁਪਈਆ ਜਿਹੜਾ ਰੇਟ ਲਿਖਿਆ ਹੋਇਆ ਵਾ, ਜਿਹੜੀ ਮਰਜ਼ੀ ਪਸੰਦ ਕਰੋ। ਬੱਚਿਆਂ ਦੀਆਂ ਵੀ ਆਈਆਂ,
ਸਾਰਾ ਕੁਝ ਮਿਕਸ ਹੈ, ਬੱਚਾ, ਜੈਂਟਸ।
ਸਾਰਾ ਕੁਝ ਮਿਕਸ ਇਹਦੇ ਵਿੱਚ, ਡੇਢ ਡੇਢ ਸੌ ਰੁਪਏ ਸੇਲ ਆ। ਇਹਦਾ ਕੀ ਰੇਟ ਆ ਜੀ? ਸਾਰਾ ਦੋ ਸੌ ਹੀ ਹੈ ਜੀ। ਆ ਬਾਈ ਜੀ ਸਾਰਾ ਜਿਹੜਾ ਮਾਲ ਆ ਦੋ ਦੋ ਸੌ ਰੁਪਏ ਵਾਲਾ। ਤੁਸੀਂ ਦੇਖੋ ਬਾਈ ਜੀ ਕਿੰਨੇ ਵਧੀਆ ਜਿਹੜੇ ਪੱਲ ਪਿਆਰੇ ਪਿਆਰੇ ਕਲਰ ਵੀ ਪਏ ਆ ਤੇ ਡਿਜ਼ਾਈਨ ਵੀ ਜਿਹੜੇ ਕਿੰਨੇ ਸੋਹਣੇ ਸੋਹਣੇ ਪਏ ਆ। ਤੇ ਬਿਲਕੁਲ ਜਿਹੜੇ ਆਪਣਾ ਬ੍ਰਿਜ ਦੇ ਨਾਲ ਹੀ ਆ, ਜਦੋਂ ਤੁਸੀਂ ਚੌੜੇ ਬਾਜ਼ਾਰ ਨੂੰ ਵੜਦੇ ਆ ਤੇ ਪੰਜ ਸੱਤ ਦੁਕਾਨਾਂ ਛੱਡ ਕੇ ਜਿਹੜੀਆਂ ਤੇ ਇਹ ਜਿਹੜੀ ਜੁੱਤੀਆਂ ਵਾਲੀ ਜਿਹੜੀ ਦੁਕਾਨ ਹੈਗੀ ਆ। ਆ ਬਾਈ ਜੀ ਫੋਨਾਂ ਵਾਲੇ ਜਿਹੜੇ ਗਲਾਸ ਪਏ ਆ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਕਿੰਨੇ ਤੋਂ ਸ਼ੁਰੂ ਆ ਜੀ ਇਹ?
ਭਾਈ ਆਪਣੇ ਕੋਲ ਤੀਹ ਰੁਪਏ ਤੋਂ ਸਟਾਰਟਿੰਗ ਹੋ ਜਾਂਦਾ ਭਾਜੀ।
ਤੀਹ ਰੁਪਏ ਤੋਂ ਨਾਰਮਲ ਜਿਹੜਾ ਹੁੰਦਾ ਵਾ।
ਹਾਂਜੀ ਭਾਜੀ। ਹਾਂਜੀ ਭਾਈ, ਤੀਹ ਤੋਂ ਲੈ ਕੇ ਸੌ ਰੁਪਏ ਦਾ ਆਪਣੇ ਕੋਲ।
ਦਿਖਾਓਗੇ ਕਿਹੜਾ?
ਆਹ ਲਓ ਭਾਈ, ਤੀਹ ਰੁਪਏ ਦਾ ਐਨਸੀ ਭਾਜੀ।
ਤੀਹ ਤੀਹ ਰੁਪਏ ਦਾ ਬਾਈ ਜੀ ਆ ਗਾੜ।
ਇਹ ਦੇਖੋ ਭਾਈ, ਇਹ ਤੀਹ ਰੁਪਏ ਦਾ ਮੈਟ ਗਲਾਸ ਗਾਰਡ, ਦੁਕਾਨਾਂ ਤੇ ਜਾਓਗੇ ਸੌ ਰੁਪਏ ਦਾ ਲੱਗਣਾ ਹੈਗਾ।
ਅੱਛਾ ਅੱਛਾ, ਠੀਕ ਆ,
ਉਸ ਤੋਂ ਮਿਲ ਜੂਗਾ ਭਾਈ ਕਮਾਂਡੋ ਦਾ,
ਠੀਕ ਆ। ਹਾਂ,
ਕੰਪਨੀ ਵਾਲਾ ਦਾ ਕੰਪਨੀ ਦਾ ਵੀਰੇ I card ਆਪਣੇ ਕੋਲ ਹੈਗਾ ਫੁੱਲ।
ਐਚ ਡੀ ਹੁੰਦਾ ਜਿਹੜਾ ਇਹ?
ਭਾਈ ਯਾਰ ਫਲੈਕਸੀਬਲ ਹੋਊਗਾ, ਟੁੱਟਣ ਦੀ ਫੁੱਲ ਗਾਰੰਟੀ, ਨਹੀਂ ਟੁੱਟੂਗਾ ਨਾ ਸਕ੍ਰੈਚ ਨਾ ਡੈਂਟ ਪੈਣੇ, ਵਿਦ ਵਾਟਰਪ੍ਰੂਫ ਹੋਊਗਾ।
ਠੀਕ ਆ ਜੀ। ਇਹ ਕਿੰਨੇ ਦਾ ਹੋਊਗਾ?
ਇਹ ਭਾਈ ਸੌ ਰੁਪਏ ਦਾ ਮਿਲਣਾ ਹੈਗਾ, ਓਰੀਜਨਲ ਪੀਸ ਹੋਊਗਾ, ਫੁੱਲ ਗਾਰੰਟੀ ਹੋਣਾ ਭਾਜੀ, ਲਾ ਕੇ ਦਵਾਂਗੇ ਭਾਜੀ।
ਸੌ ਰੁਪਏ ਦਾ। ਲਾ ਕੇ ਵੀ ਆਪ ਦਓਗੇ? ਜੇ ਘੱਟ ਵੱਧ ਕਹਿਣਾ ਹੋਇਆ ਘੱਟ ਕਰ ਲਓ ਫੇਰ।
ਵੀਰੇ ਫਿਕਸ ਰੇਟ ਆ ਵੀਰੇ।
ਫਿਕਸ ਰੇਟ ਆ। ਠੀਕ
ਐਕਸ ਨੂੰ ਗਿਆਰਾਂ ਪ੍ਰੋ ਬਣਾਉਣਾ, ਉਹ ਵੀ ਬਣਾ ਦੇਵਾਂਗੇ।
ਠੀਕ ਆ। ਲਓ, ਜਿਹਦੇ ਕੋਲੇ ਐਕਸ ਫੋਨ ਆ ਬਾਈ ਜੀ, ਉਹ ਗਿਆਰਾਂ ਪ੍ਰੋ ਵੀ ਬਣਾ ਦੇਣਗੇ।
ਐਕਸ ਜਿੰਨਾ ਕੋ ਫੋਨ ਆ, ਗਿਆਰਾਂ ਪ੍ਰੋ ਬਣਾ ਦੇਵਾਂਗੇ,
ਆ ਤੁਸੀਂ ਦੇਖ ਸਕਦੇ ਹੋ ਮਗਰਲਾ ਜਿਹੜਾ ਇਹਦਾ ਬਾਡੀ ਚੱਕੀ ਫਿਰਦੇ ਬਾਈ ਹੁਣੇ। ਅੱਛਾ, ਇਹ ਵੀ ਆਪ ਹੀ ਲਾ ਦੋਗੇ?
ਅਸੀਂ ਆਪ ਹੀ ਲਾ ਦੇਵਾਂਗੇ ਵੀਰੇ। ਦੋ ਵੀਰੇ ਆਪਣੇ ਹੱਥ ਤੇ ਵੀਰੇ ਕਲਾਕਾਰੀ ਆ, ਅਸੀਂ ਮਿੰਟਾਂ ਦੇ ਲਾ ਦੇਵਾਂਗੇ ਪੰਜ ਮਿੰਟ ਦੇ ਅੰਦਰ।
ਕਾਹਦੇ ਨਾਲ ਲੱਗੂਗੀ ਕਿ ਗੂੰਦ ਲੱਗੀ ਇਹਦੇ ਮਗਰ? ਠੀਕ ਆ ਵੀਰੇ, ਠੀਕ ਆ, ਓਕੇ।
ਦੋ ਸੌ ਦਾ ਹੈਗਾ ਵੀਰੇ।
ਇਹ ਹੈਗਾ ਬਾਈ ਜੀ ਦੋ ਸੌ ਦਾ, ਹਨਾ। ਲਓ ਬਾਈ ਜੀ, ਅਖਰੋਟ ਵੀ ਪਏ ਆ ਤੇ ਛੁਹਾਰੇ ਪਏ, ਬਦਾਮ ਪਏ ਆ, ਕਾਜੂ ਪਏ ਆ। ਇਹਨਾਂ ਦਾ ਕੀ ਰੇਟ ਆ ਜੀ?
काजू साढ़े पाँच सौ।
ਕਾਜੂ ਦਾ ਕੀ ਰੇਟ ਆ ਜੀ? ਸਾਢੇ ਪੰਜ ਸੌ ਰੁਪਏ ਕਿਲੋ। ਅੱਛਾ, ਬਦਾਮ
बादाम भी उसी रेट का है।
ਉਸੇ ਰੇਟ ਹੀ ਆ?
हाँ जी।
ਠੀਕ ਆ ਜੀ। ਇਹ ਵੀ ਤੁਹਾਨੂੰ ਚੌੜੇ ਬਾਜ਼ਾਰ ਦੇ ਵਿੱਚ ਜਿਹੜਾ ਮਾਲ ਮਿਲ ਜੂਗਾ ਸੁੱਕਾ।
किलो किलो लोगे तो आपको पाँच सौ भी ला देंगे रेट।
ਕਿਲੋ ਕਿਲੋ ਪੰਜ ਸੌ ਰੁਪਏ ਲਾ ਦੋਗੇ? ਠੀਕ ਆ ਜੀ।